ਠੰਡੇ ਠੰਡੇ ਮੌਸਮ ਹੈ ਤਾਂ ਮੌਸਮ ਨਹੀਂ ਥਿਆਉਣਾ ਗਾ ਆਪਾਂ ਨੂੰ।
ਲਓ ਜੀ।
ਜੇ ਘਰੇ ਚਲੇ ਗਏ ਤਾਂ ਆਪਾਂ ਤਾਂ ਗਰਮੀ ਨਾਲ ਭੁੱਜ ਜਾਣਾ ਆਪਾਂ ਇੱਥੇ।
ਆ ਵੇ ਬੱਦਲਾਂ 'ਚ ਆਏ ਹੋਏ, ਕਹਿੰਦੇ ਬੱਦਲਾਂ 'ਚ। ਉਹ क्या नाम है गाँव का?
ਜਾਜਾ।
ਜਾਜਾ।
ਝਾਜਾ।
ਝਾਜਾ। ਝਾਜਾ ਕਾ ਪੰਜਾਬੀ 'ਚ ਝਾਜਾ ਕਹਵੇ, ਐ ਜਾਜਾ।
ਮੱਝਾਂ ਵੀ ਨਹੀਂ ਰੱਖਦੇ।
ਲਓ ਜੀ, ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੇ ਲੋਕ ਇੱਥੋਂ ਦੇ ਰਹਿੰਦੇ। ਲਓ ਜੀ, ਸਵਾਗਤ ਆ ਜੀ ਆਪਣੇ ਵਲੌਗ ਵਿੱਚ। ਸੋ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਪੁਰਾਣੇ ਰਾਜੇ ਮਹਾਰਾਜਿਆਂ ਦੇ ਕਮਰੇ ਕਿੱਦਾਂ ਦੇ ਹੁੰਦੇ ਸੀ। ਸੋ ਜਿਹੜਾ ਆਪਾਂ ਲੈਣ ਲੱਗੇ ਆ ਕਮਰਾ, ਉਹ ਹੁਣ ਆਪਾਂ ਤੁਹਾਨੂੰ ਅੰਦਰ ਦਿਖਾਉਣੇ ਆ, ਰੂਮ ਟੂਰ ਕਰਾਉਣੇ ਆ। ਪੂਰੇ ਪੁਰਾਣੇ ਤਰੀਕੇ ਨਾਲ ਬਣਿਆ ਹੋਇਆ ਸਾਰਾ।
ਪਿਛਲੇ ਵਲੌਗ 'ਚ ਤੁਸੀਂ ਵੇਖ ਲਿਆ ਵੀ ਆਪਾਂ ਇੱਥੇ ਪਹੁੰਚ ਗਏ ਨਾ।
ਹਾਂ, ਇੱਥੇ ਪਹੁੰਚ ਗਏ। ਸੋ ਇੱਥੋਂ ਹੀ ਸ਼ੁਰੂਆਤ ਕਰਨ ਲੱਗੇ। ਸੋ ਰੂਮ ਪਹਿਲਾਂ ਆਪਣਾ ਰੂਮ ਤੁਹਾਨੂੰ ਦਿਖਾ ਦਈਏ।
ਪੂਰਾ ਪੈਲਸ ਵਿਖਾਵਾਂਗੇ ਤੁਹਾਨੂੰ, ਠੀਕ ਆ। ਹਾਂ, ਹਾਂ।
ਸੋ ਜਿਹੜਾ ਆਪਾਂ ਦੇਖਣ ਲੱਗੇ ਦੀਵਾਨ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ। ਵਾਕਿਆ ਨਾ ਇਹ ਪੁਰਾਣੀ ਜਿਹੀ ਇੱਕ ਝਲਕ ਜਿਹੀ ਪੈਂਦੀ ਹੈ ਨਾ, ਕਿ ਜਿਵੇਂ ਆਪਾਂ ਕਿਸੇ ਪੁਰਾਣੇ ਉਦਾਂ ਦੇ ਹਨਾ ਆ ਗਏ।
ਹਾਂ,
ਲਓ ਜੀ, ਤੇ ਬਾਲਕੋਨੀ ਵਿਊ ਵੀ ਬੜਾ ਸੋਹਣਾ ਹੈ ਸਾਰਾ, ਘੈਂਟ ਆ ਹੀ ਰਿਹਾ ਨਾ। ਸੋ ਇੱਧਰ ਲਾਗੇ ਜਿਹੜਾ ਵਾਸ਼ਰੂਮ ਆ, ਉਹ ਇੱਧਰ ਨਾਲ ਦੇ ਚ ਬਣਿਆ। ਸਾਰਾ ਪੈਲਸ ਹੀ ਬੜਾ ਸੋਹਣਾ ਬਣਿਆ ਹੋਇਆ, A to Z ਜਿੰਨਾ ਵੀ ਹੈ, ਕੱਲੀ ਕੱਲੀ ਚੀਜ਼। ਇੱਧਰ ਵਾਸ਼ਰੂਮ ਹੈ,
ਬੈੱਡ ਵਾ।
ਸੋ ਇੱਧਰ ਵਾਸ਼ਰੂਮ। ਇਹ ਸਾਰਾ ਨਾ ਪੁਰਾਣੇ ਤਰੀਕੇ ਨਾਲ ਹੀ ਬਣਿਆ, ਉਹਨੂੰ ਛੇੜਛਾੜ ਨਹੀਂ ਕੀਤੀ ਗਈ, ਜਿਵੇਂ ਹੈ ਉਵੇਂ ਹੀ ਸੀ।
ਜੇ ਭੂਲ ਭੁਲਈਆ ਫਿਲਮ ਵਾਲਾ ਨਹੀਂ ਹੁੰਦਾ।
ਹਾਂ ਨਾ, ਥੋੜਾ ਡਰਾਵਣਾ ਜਿਹਾ। ਇਹ ਥੋੜਾ ਡਰਾਵਣਾ ਜਿਹਾ ਯਾਰ।
ਰਾਜਕੁਮਾਰੀ ਰੂਮ ਹੈ ਜਿਹੜਾ।
ਰਾਜਕੁਮਾਰੀ, ਆਪਾਂ ਸਾਰੇ ਰੂਮ ਹੀ ਦਿਖਾਵਾਂਗੇ। ਅੱਜ ਪੁਰਾਣਾ ਮਹਿਲ ਹੀ, ਤੁਸੀਂ ਇਹ ਸੋਚੋ ਕਿ ਤੁਹਾਨੂੰ ਅੱਜ ਮਹਿਲ ਹੀ ਦਿਖਾ ਦੇਣਾ ਬਣਿਆ ਤਣਿਆ। ਇਹ ਆ ਵੀ ਬੜਾ ਸੋਹਣਾ ਹਨਾ।
ਹਾਂ।
ਲੈ, ਓਏ, ਉਹਨਾਂ ਨੇ ਇੱਥੇ ਲਿਖਿਆ ਕਿ ਮੌਂਕੀ ਆ ਜਾਂਦੇ ਆ, ਕਹਿੰਦੇ don't leave open. ਜੇ ਬੇਬੇ ਆ ਗਈ, ਬੇਬੇ ਨੇ ਕਹਿਣਾ ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਨਹੀਂ ਜਾਣਾ ਕਿਤੇ, ਪਿੰਡ ਪੁੰਡ ਭੁੱਲ ਜਾਣਾ। ਹਲੇ ਨਾ ਤੁਹਾਨੂੰ ਸਵੀਟ ਰੂਮ ਨਹੀਂ ਦਿਖਾਏ। ਜੋ ਤੁਸੀਂ ਵੇਖ ਲਏ ਤੁਹਾਡਾ ਮਨ ਡੋਲ ਜਾਣਾ ਹੀ ਹੈ। ਤੁਸੀਂ ਕਹਿਣਾ ਅੱਜ ਹੀ ਚੱਲੀਏ।
ਇੱਧਰੋਂ ਵੀ ਦਿਖਾ ਦਈਏ ਬਾਹਰ ਦਾ। ਵਾਹ ਜੀ ਵਾਹ।
ਨਜ਼ਾਰੇ ਯਾਰ।
ਕਿੰਨਾ ਵੱਡਾ ਹੈ ਪੈਲਸ।
ਉਹਦੀ ਐਂਡਿੰਗ ਇੱਥੇ। ਲਓ ਜੀ, ਬਹੁਤ ਹੀ ਖੂਬਸੂਰਤ।
ਇੱਥੇ ਉਹ ਬਣਿਆ ਹੋਇਆ ਦੂਸਰਾ ਰੈਸਟੋਰੈਂਟ।
ਇਹ ਰੈਸਟੋਰੈਂਟ ਹੈ ਸਰ।
ਅੱਛਾ, ਰੈਸਟੋਰੈਂਟ ਬਣਿਆ ਪੁਰਾਣੇ ਟਾਈਪ ਦਾ ਪੂਰਾ।
ਹਨਾ ਕਿ ਸਾਰਾ ਐਂਟੀਕ ਚੀਜ਼ਾਂ ਹੀ ਨੇ ਸਾਰੀਆਂ।
ਵਾਹ ਜੀ ਵਾਹ।
ਕਿਆ ਬਾਤ, ਸਾਰਾ ਐਂਟੀਕ ਆ ਵੀਰੇ। ਸਾਰਾ ਇੱਧਰੋਂ।
ਬਾਹਰੋਂ ਵੀ ਵਿਖਾਉਂਦੇ ਤੁਹਾਨੂੰ ਇਹ ਸਾਰਾ।
ਸਾਰਾ ਕੁਛ ਤੇ ਬੜਿਆ ਕਿੱਡਾ
ਪੇਂਟਿੰਗ ਬਣਾਈ ਹੋਈ ਨਾ।
ਹਨਾ, ਪੱਥਰ ਦੇ ਉੱਤੇ ਸਾਰੀ। ਲਓ ਵੀ ਆ ਜਾਓ ਸੱਜਣੋ। ਓਏ ਹੋਏ, ਵਾਈਬ ਬਹੁਤ ਵਧੀਆ ਯਾਰ ਇੱਥੋਂ ਦੀ, ਹਨਾ। ਅੱਗੇ ਨਾ ਭਰਾਵਾ ਮੈਂ ਫੋਟੋਆਂ ਹੀ ਵੇਖਣੀਆਂ ਇੰਸਟਾਗ੍ਰਾਮ ਤੇ, ਪਿੱਛੇ ਆ ਮੈਂ ਸੋਚਣਾ ਯਾਰ ਇਹ ਹੈ ਕਿੱਥੇ ਚੀਜ਼ ਇਹ ਜਿਹੜੀ। ਲਓ ਵੀ ਬਹੁਤ ਹੀ ਸ਼ਾਂਤੀ ਤੇ ਸਕੂਨ। ਉਧਰ ਦਿਖਾਈ ਇੱਕ ਵਾਰੀ, ਇੱਧਰ ਬੈਕਗ੍ਰਾਉਂਡ ਦਿਖਾਈ, ਕਿੱਡਾ ਸੋਹਣਾ ਆ ਰਿਹਾ ਨਜ਼ਾਰਾ ਨਾ।
ਵਾਹ ਜੀ ਵਾਹ।
ਪਰ ਨਾ ਬਾਹਲੇ ਇੱਥੇ ਉਹ ਨਹੀਂ ਹੈ, ਬਾਹਲੇ ਲੋਕੀ ਨਹੀਂ ਹੈ, ਬਹੁਤ ਘੱਟ ਨੇ, ਜਿਵੇਂ ਬਾਹਲਾ ਸੁਨਸਾਨ ਜਾਂ ਹਲੇ ਸੀਜ਼ਨ ਨਹੀਂ ਹੈਗਾ ਕਰਕੇ, ਤਾਂ ਕਰਕੇ ਲੋਕ ਘੱਟ ਨੇ।
ਹਾਂ ਹਾਂ ਇੱਕ ਬਰਸਾਤਾਂ ਕਰਕੇ ਨਾ ਲੋਕ ਆਉਂਦੇ ਬਹੁਤ ਘੱਟ ਇੱਧਰ।
ਹਾਂ, ਮੌਨਸੂਨ ਚੱਲ ਰਹੇ ਆ ਨਾ, ਸੋ ਉਹਦੇ ਕਰਕੇ।
ਹਾਂ।
ਬਾਕੀ ਸ਼ਾਂਤੀ ਬਹੁਤ ਹੈ ਇੱਥੇ, ਸਕੂਨ ਹੈ।
ਹੂੰ।
ਲਓ ਵੀ ਸੱਜਣੋ, ਤੁਹਾਨੂੰ ਸਾਰਾ ਆਪਾਂ ਅੰਦਰੋਂ ਪੈਲਸ ਸੀ ਜਿਹੜਾ ਦਿਖਾਤਾ, ਜਿਹੜਾ ਮਹਿਲ ਸੀ, ਉਧਰੋਂ ਬੈਕਗ੍ਰਾਉਂਡ ਸਾਰਾ ਜਿੰਨਾ ਵੀ ਸੀ ਸਾਰਾ ਦਿਖਾਤਾ।
ਹਾਂ।
ਬੜਾ ਸਕੂਨ ਆ, ਬੜੀ ਸ਼ਾਂਤੀ ਆ। ਤੇ ਅੰਦਰੋਂ ਵੀ ਉਹ ਨਾ ਕੋਈ ਚੱਕਰ ਜਿਹਾ ਪੈ ਗਿਆ, ਉਹਦੇ ਵਾਸਤੇ ਤੁਹਾਨੂੰ ਹੁਣ ਕਿਤੇ ਹੋਰ ਜਾਣਾ ਪੈਣਾ।
ਹੂੰ। ਹੂੰ।
ਤੇ ਹੁਣ ਆਪਾਂ ਉੱਥੇ ਚੱਲਦੇ ਆ, ਫਿਰ ਉੱਥੇ ਤੁਹਾਨੂੰ ਦਿਖਾਉਣੇ। ਵੈਸੇ ਜਗ੍ਹਾ ਤੇ ਇਹ ਵੀ ਵਧੀਆ ਵਾ, ਪਰ
ਇਹ ਥੋੜ੍ਹਾ ਸਾਨੂੰ ਉਹ ਲੱਗਦਾ ਵੀ ਥੋੜ੍ਹਾ ਸੇਫ ਜਿਹਾ ਨਹੀਂ ਹੈਗਾ ਵੀ ਕਿਉਂਕਿ ਲੋਕ ਇੱਥੇ ਘੱਟ ਵਾ ਬਹੁਤ।
ਹਨਾ, ਹਾਂ, ਉਹੀ ਇੱਕ ਹੁੰਦਾ ਕਿ ਜਿੱਥੇ ਲੋਕੀ ਹੁੰਦੇ ਉੱਥੇ ਥੋੜੀ ਰੌਣਕ ਜਿਹੀ ਹੁੰਦੀ ਹੈ ਹਨਾ, ਕਿ ਜੀ ਜਿਹਾ ਇੱਥੇ ਜਿਵੇਂ ਕੱਲਾ ਕੱਲਾਪਨ ਜਿਹਾ ਨਹੀਂ, ਜਿਵੇਂ ਉਹ ਆ ਕਿ ਇੰਨੇ ਲੋਕੀ ਆ ਨਹੀਂ ਰਹੇ, ਕਿ ਸੀਜ਼ਨ ਨਹੀਂ ਹੈਗਾ ਤਾਂ ਕਰਕੇ।
ਹਾਂ। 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 ਹੂੰ ਹੂੰ। ਹਾਂ
ਸੋ ਹੁਣ ਆਪਾਂ ਅੱਗੇ ਚੱਲਦੇ ਹਾਂ, ਹੁਣ ਵੇਖੀਏ ਉੱਧਰ ਜਾ ਕੇ, ਫਿਰ ਹਨੇਰਾ ਹੁੰਦਾ ਜਾਂਦਾ।
ਹਾਂ ਹਾਂ। ਚਲੋ ਚਲੋ।
ਸੋ ਦਿਖਾਉਣੇ ਫਿਰ ਲੋਕੇਸ਼ਨਾਂ ਸਾਰੀਆਂ ਘੈਂਟ ਆ, ਉਹ ਨਾ ਟੈਨਸ਼ਨ ਲਓ, ਘੈਂਟ ਘੈਂਟ ਲੋਕੇਸ਼ਨਾਂ ਤੇ ਲੈ ਕੇ ਚੱਲਾਂਗੇ ਬੇਬੇ ਹੁਣੀ ਠੀਕ ਆ।
ਅੱਗੇ ਤਾਂ ਬਹੁਤ ਚੀਜ਼ਾਂ ਪਈਆਂ ਵਾ।
ਹਾਂ, ਹਲੇ ਤੰਬੂ ਠੋਕਣਾ ਹੀ ਯਾਰ ਅਸੀਂ।
ਹਾਂ।
ਉਹ ਵਿਚਾਰੇ ਵੇਟ ਕਰ ਰਹੇ ਸਾਡੇ ਜਿਹੜੇ ਗੱਡੀ 'ਚ ਬੈਠੇ ਆ। ਆ ਗਏ ਜੀ, ਹੁਣ 7 ਦਿਨ ਉਰੇ ਹੀ ਰਵਾਂਗੇ।
ਆ ਗਏ ਜੇ? ਆ ਗਏ, ਆ ਗਏ। ਮੈਂ ਤਾਂ ਉਡੀਕਦਾ ਰਿਹਾ ਕਦੋਂ ਦਾ, ਦੱਸ।
ਭਾਜੀ ਤੁਸੀਂ ਪਹਿਲਾਂ ਹੀ ਆ ਗਏ ਇੱਥੇ।
ਤੂੰ ਪਹਿਲਾਂ ਹੀ ਆਇਆ ਫਿਰ ਤਾਂ ਤੁਹਾਨੂੰ ਦੱਸ ਕੇ ਤਾਂ ਆਇਆ ਨਹੀਂਗਾ।
ਹਾਂ, ਮੈਂ ਲੱਭ ਕੇ ਰੱਖਿਆ ਹੋਇਆ ਆਪਣੀ ਰੈਸਟੋਰੈਂਟ।
ਕਮਰੇ 'ਚ ਵੀ ਤਾਂ ਠੀਕ ਆ।
ਹਾਂ ਹਾਂ।
ਲਓ ਵੀ ਸੱਜਣੋ, ਹੁਣ ਤੁਹਾਨੂੰ ਦਿਖਾਉਣੇ ਉਹ ਜਿਹੜਾ ਹੋਟਲ ਜਿੱਥੇ ਆਪਾਂ ਰਾਤੀ ਸਟੇ ਕੀਤਾ ਸੀ। ਸੋ ਆ ਜਿਹੜਾ ਐਡਵੈਂਚਰ ਹੈ।
ਰਾਤ ਕਿਉਂ ਨਹੀਂ ਵਿਖਾਇਆ? ਰਾਤ ਕਿਉਂ ਨਹੀਂ ਵਿਖਾਇਆ?
ਰਾਤੀ ਲੇਟ ਬੜਾ ਹੋ ਗਏ ਸੀ ਯਾਰ ਇੱਥੇ ਪਹੁੰਚਦਾ ਕਰਦੇ, ਹਨੇਰਾ ਹੋ ਗਿਆ ਸੀ ਤੇ ਮੀਂਹ ਮੂੰਹ ਕੱਲ ਦੇ ਬੜਾ ਪਈ ਜਾਂਦਾ।
ਹੂੰ ਹੂੰ।
ਸੋ ਐਡਵੈਂਚਰ ਹੋਟਲ, ਆਓ ਤੁਹਾਨੂੰ ਅੰਦਰਲਾ ਇਹਦਾ ਵਿਊ ਦਿਖਾ।
ਪਹਿਲਾਂ ਇਹ ਦੱਸੋ ਕਿੱਥੇ ਆਪਾਂ?
ਇਹ ਆਪਾਂ ਹੈਗੇ ਆ ਇਸ ਟਾਈਮ ਚੈਲ, ਚੈਲ ਤੋਂ ਥੋੜਾ ਜਿਹਾ 2 ਕਿਲੋਮੀਟਰ ਅੱਗੇ ਹੀ ਆ। ਚੈਲ ਥੋੜਾ ਪਿੱਛੇ ਰਹਿ ਜਾਂਦਾ, ਆਪਾਂ 2 ਕਿਲੋਮੀਟਰ ਅੱਗੇ।
ਹੂੰ
ਸੋ ਉੱਥੇ ਹੀ ਹੋਟਲ ਹੈ। ਇੱਥੋਂ ਦਾ ਵਿਊ ਜਿਹਾ ਬੜਾ ਸੋਹਣਾ ਸੀ। ਉਹ ਆਪਾਂ ਅੰਦਰ ਜਾ ਕੇ ਨਾ ਤੁਹਾਨੂੰ ਬਾਲਕੋਨੀ 'ਚ ਵਿਊ ਦਿਖਾਵਾਂਗੇ।
ਹੂੰ
ਤੇ ਮੌਸਮ ਐਡਾ ਸੋਹਣਾ, ਮੀਂਹ ਪਈ ਜਾਂਦਾ, ਬੱਦਲ ਜੀ ਆ, ਥੋੜੀ ਥੋੜੀ ਠੰਡ ਆ।
ਹੂੰ
ਇਹ ਤੇ ਅਸੀਂ ਹੁਣ ਕੱਪੜੇ ਨਹੀਂ ਲੈ ਕੇ ਆਏ ਉਹ ਜਿਹੜੇ ਠੰਡ ਵਾਲੇ, ਨਹੀਂ ਤੇ ਉਹ ਪਾਉਣੇ ਪੈਣੇ।
ਹੂੰ। ਤੁਹਾਨੂੰ ਪ੍ਰੋਪਰ ਸਾਰਾ ਵਿਖਾਵਾਂਗੇ, ਆਸੇ ਪਾਸੇ ਵਾਲਾ ਵੀ ਸਾਰਾ।
ਆਸੇ ਇੱਥੇ ਆਪਾਂ ਚੈਲ 'ਚ ਆਏ ਹੋਏ ਆ। ਸੋ ਇੱਥੇ ਏਡੀਆਂ ਸੋਹਣੀਆਂ ਲੋਕੇਸ਼ਨਾਂ ਨੇ ਨਾ, ਬਹੁਤ ਸੋਹਣੀਆਂ ਲੋਕੇਸ਼ਨਾਂ ਨੇ, ਉਸ ਤੁਹਾਨੂੰ ਸਾਰੀਆਂ ਦਿਖਾਵਾਂਗੇ ਆਪਾਂ।
ਹੂੰ।
ਚਲੋ ਚੱਲੀਏ ਅੰਦਰ, ਰੂਮ ਟੂਰ ਕਰਾਈਏ ਤੁਹਾਨੂੰ। ਲਓ ਜੀ, ਹੁਣ ਕੀ ਚੱਲੂਗਾ ਬੇਬੇ?
ਹੁਣ ਚਾਹ ਆ ਗਈ ਆ ਰਸਾਂ ਦੇ ਨਾਲ।
ਹੁਣ ਰਸਨਾ ਚੱਲੂਗੇ ਠੰਡੇ ਠੰਡੇ ਮੌਸਮ ਦੇ ਵਿੱਚ ਖਾ।
ਠੰਡੇ ਠੰਡੇ ਮੌਸਮ ਹੈ ਤਾਂ ਮੌਸਮ ਨਹੀਂ ਥਿਆਉਣਾਗਾ ਆਪਾਂ ਨੂੰ।
ਲਓ ਜੀ,
ਜੇ ਘਰੇ ਚਲੇ ਗਏ ਤਾਂ ਆਪਾਂ ਤਾਂ ਗਰਮੀ ਨਾਲ ਭੁੱਜ ਜਾਣਾ ਆਪਾਂ ਇੱਥੇ ਹੀ।
ਆ ਮੈਂ ਬੱਦਲਾਂ 'ਚ ਆਏ ਹੋਏ, ਕਹਿੰਦੇ ਬੱਦਲਾਂ 'ਚ, ਉਹ ਬੱਦਲ ਵੀ ਥੱਲੇ ਆ, ਆਪਾਂ ਥੋੜੇ ਉੱਪਰ।
ਹਾਂ ਹਾਂ, ਫਿਰ ਉਹ ਵੀ ਖਾਂਦੇ ਆ ਤਾਂ ਬੱਦਲ ਵੀ ਕਿੰਨੇ ਆ ਤੇ ਮਾਹੌਲ ਹੀ ਬੜਾ ਸੋਹਣਾ ਹੋਇਆ, ਘਰ ਕਿੱਡੇ ਸੋਹਣੇ ਲੱਗਦੇ ਆ।
ਸੋ ਬਾਅਦ ਚੋਂ ਆਪਾਂ ਤੁਹਾਨੂੰ ਪੂਰਾ ਥੱਲੇ ਲੈ ਕੇ ਜਾਵਾਂਗੇ, ਸਾਰਾ ਦਿਖਾਵਾਂਗੇ।
ਤੇ ਜੀ ਤਾਂ ਇੱਥੇ ਮੱਲੋ ਮੱਲੀ ਲੱਗੀ ਜਾਂਦਾ, ਜੀ ਨਹੀਂ ਕਰਦਾ ਇੱਥੇ।
ਹੈਂ, ਗੁੱਡ ਮਾਰਨਿੰਗ ਕਰ ਦੋ ਸਾ।
Good morning, thank you.
ਸੋ ਸੱਜਣੋ, ਹੁਣ ਤੁਹਾਨੂੰ ਆਪਾਂ ਰੂਮ ਟੂਰ ਕਰਾ ਦਈਏ। ਆ ਆਪਣੇ ਰੂਮ ਦੀ ਬਾਲਕੋਨੀ ਆ ਸਾਰੀ। ਸੋ ਇੱਧਰ ਅਲੱਗ ਬਾਲਕੋਨੀ ਆ ਜਾਂਦੀ ਹੈ ਨਾ। ਸੋ ਥੋੜਾ ਮੈਂ ਸਭ ਖਲਾਰਾ ਜਿਹਾ ਪਿਆ ਹੋਇਆ, ਚਲੋ ਕੋਈ ਨਾ। ਆ ਰੂਮ ਜੇ, ਤੇ ਇੱਧਰ ਆ ਕੇ ਵਾਸ਼ਰੂਮ, ਤੇ ਇੱਧਰ ਅਲਮੀਰਾ ਸਮਾਨ ਸਮੂਨ ਰੱਖਣ ਨੂੰ। ਸੋ ਆਪਣਾ ਬੈੱਡ ਤੇ ਅਟੈਚ ਰੂਮ ਸੀ। ਲਓ ਜੀ, ਆ ਆਪਣਾ ਰੂਮ। ਵਾਓ ਜੀ, nice nice one, good. So ਇੱਥੋਂ ਵੀ ਬਾਲਕੋਨੀ। ਸੋ ਆਹ ਜਿਹੜੀ ਚੀਜ਼ ਬੜੀ ਸੋਹਣੀ ਬਣਾਈ ਹੋਈ ਹੈ ਨਾ, ਜਿਹੜਾ ਇੱਧਰ ਉਹ ਰਸ ਰਸ ਰਸ, ਬੇਬੇ ਦੇ ਫੇਵਰੇਟ ਰਸ।
ਰਸ ਰਸ ਖਾਓ, ਮਸ ਮਸ।
ਸੋ ਆਪਾਂ ਤਾਂ ਇੱਧਰ ਬਹਿ ਕੇ ਖਾਵਾਂਗੇ ਸੱਜਣੋ। ਇੱਧਰ ਬਾਂਦਰ ਬੜੇ
ਨਾ ਡਰਾਈਆ ਥਾ।
ਵੇ, ਬਹੁਤ ਬਾਂਦਰ।
ਦੋ ਤਾਂ ਸਾਡੇ ਨਾਲ ਆਏ, ਪਰ
ਉਹ ਰੱਖੇ ਆ ਘਰੇ ਪੱਕੇ ਤੌਰ ਤੇ, ਤੇ ਪੱਕੇ ਤੌਰ ਤੇ ਰੱਖੇ ਬਾਂਦਰ ਇਹ।
ਹੀਰਾ ਵੇਖ ਲਾ ਆਪਾਂ ਨੂੰ ਕੀ ਕਹੀ ਜਾਂਦੇ ਈ।
ਪੂਛਾਂ ਨਹੀਂ ਹੈਗੀ।
ਪਹਿਲਾਂ ਆਪਾਂ ਸਾਰੇ ਬਾਂਦਰ ਹੀ ਹੁੰਦੇ ਸੀ।
ਪੂਛਾਂ ਸੀਗੀਆਂ, ਕਟਾ ਦੀਆਂ ਮਗਰੋਂ।
ਹੂੰ
ਯਾਰ ਚਾਹ ਬੜੀ ਸਵਾਦ ਬਣਾਈ ਆ, ਬਹੁਤ ਸਵਾਦ।
ਹੂੰ। ਇਹ ਪਹਿਲਾਂ ਕਿਵੇਂ, ਇਹ ਦੱਸੋ ਇਹਦਾ ਤਰੀਕਾ ਖਾਣ ਦਾ।
ਪਹਿਲਾਂ ਪਹਿਲਾਂ ਵੇਖੋ ਰਸ ਲਾਓ
ਹੂੰ
ਇਹ ਰਸ ਡਬੋਵੋ ਤੇ ਨਵਾਓ ਇਹਨਾਂ ਤੋਂ, ਮੂੰਹ ਵਿੱਚ ਪਾਓ, ਖਾ, ਦੰਦੀਆਂ ਵੱਢੋ।
ਲਵਾਓ ਪਹਿਲਾਂ ਇਹਨੂੰ ਚੰਗੀ ਨਾਈ ਧੋਈ ਕਰਕੇ। ਇਹ ਕਹਿੰਦਾ ਨਹੀਂ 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 ਕਰਦੇ। Very good.
ਮਨਾ ਹੀ ਨਹੀਂ ਕਰਦਾ, ਵਿੱਚ ਡਬੋਦਾ ਮਗਰ ਰੋਈ ਚੱਲ ਨੂੰ।
ਇੱਧਰ ਵੀ ਸਾਰਾ ਬੜਾ ਸੋਹਣਾ।
ਹੂੰ।
ਉਹ ਕਿੰਨਾ ਚੜ ਗਿਆ ਉਹ ਹੈ, ਉਹ ਤਾਂ ਚੜ ਗਿਆ।
ਕੱਲ ਆਪਾਂ ਉੱਥੇ ਗਏ ਸੀ ਹਨਾ?
ਉਹ ਲਓ ਜੀ ਸੱਜਣੋ, ਜਿਹੜਾ ਆਪਣੇ ਪਿੱਛੇ ਵਿਊ ਆ ਉਹ ਚੈੱਕ ਕਰੋ।
ਉਹ ਬਹੁਤ ਸੋਹਣਾ।
ਹਾਂ, ਜਿਹੜਾ ਮੀਂਹ ਆ ਕੱਲ ਦੇ ਜਦੋਂ ਦੇ ਆਪਾਂ ਆਏ ਆ, ਆਇਆਂ ਨੂੰ ਹਲੇ ਆਪਾਂ ਨੂੰ ਅੱਧਾ ਕੁ ਘੰਟਾ ਹੀ ਹੋਇਆ, ਉਦੋਂ ਬਾਅਦ ਮੀਂਹ ਸਟਾਰਟ ਹੋ ਗਿਆ।
ਉਦੋਂ ਤਾਂ ਲੱਗਾ। ਹਾਂ,
ਤਾਂ ਕਰਕੇ ਅਸੀਂ ਕਿਹਾ ਸਵੇਰ ਹੋ ਲੈਣ ਤਾਂ ਤੁਹਾਨੂੰ ਸਾਰਾ ਵਧੀਆ, ਹਾਂ ਖੁਸ਼ੀ ਤੇ ਸਾਰਾ ਵਧੀਆ ਤਰੀਕੇ ਨਾਲ ਦਿਖਾਵਾਂ, ਕਿਉਂਕਿ ਰਾਤੀ ਬੱਦਲ ਸੀ।
ਖੁਸ਼ੀ ਮਨਾਈ ਉਹਨਾਂ ਨੇ ਆਪਣੀ। ਹਾਂ, ਆਪਣੀ ਖੁਸ਼ੀ ਮਨਾਈ ਆ।
ਆਹ ਤੁਸੀਂ ਵੇਖ ਲਓ, ਸਾਰੇ ਬੱਦਲ ਨੇ।
ਹਾਂ।
ਵੇਖਣ ਨੂੰ ਲੱਗਦਾ ਨਾ ਕਿ ਧੁੰਦ ਧੁੰਦ ਨਹੀਂ, ਇਹ ਬੱਦਲ,
ਧੁੰਦ ਦਾ ਬੱਦਲ ਹੀ ਆ, ਇਹ ਬੱਦਲ ਹੀ
ਹੂੰ।
ਇਹ ਬੱਦਲ ਆ।
ਆ, ਬੱਦਲ।
ਠੰਡ ਲੱਗਦੀ ਆ ਹੁਣ।
ਹਾਂ, ਮੈਨੂੰ ਬਣਾ ਲੈ।
ਰਾਤ ਸਾਰੇ ਰਜਾਈਆਂ ਲੈ ਕੇ ਪਏ।
ਹਾਂ।
ਹੋਰ ਬਹੁਤ ਠੰਡ ਆ ਮੌਸਮ।
ਰਜਾਈਆਂ ਪਤਲੀਆਂ ਪਤਲੀਆਂ ਤਾਂ
ਮਾੜੀ ਜੀ ਏਸੀ ਵਾਲੀ ਗੱਲ ਦੱਸੋ।
ਪਹਿਲਾਂ ਆਏ ਅਸੀਂ, ਮੈਂ ਉਹਨੂੰ ਕਿਹਾ ਵੀਰੇ ਇੱਥੇ ਤਾਂ ਏਸੀ ਨਹੀਂ ਆਇਆ, ਕਹਿੰਦਾ ਵੀਰੇ ਇੱਥੇ ਏਸੀ ਦੀ ਲੋੜ ਹੀ ਨਹੀਂ ਪਈ। ਵਾਕਿਆ ਬਾਅਦ ਚੋਂ ਵੀ ਏਸੀ ਕੀ ਅਸੀਂ
ਕਿੱਥੇ ਏਸੀ ਕੀ ਕਰਨੇ ਆ, ਰੱਬ ਦੇ ਲਾਏ ਆ।
ਪੱਖੇ ਬੰਦ ਕਰਨੇ ਪਏ।
ਪੱਖਾ ਵੀ ਨਹੀਂ ਚਲਾਇਆ ਅਸੀਂ ਤੇ।
ਹਾਂ, ਅੱਜ ਪੱਖਾ ਹੀ ਤੇ ਅਸੀਂ ਰਾਤ ਨੂੰ ਲੈਟ ਹੀ ਨਹੀਂ ਸੀ, ਹੁਣ ਚਲਾਇਆ ਉਦੋਂ ਹੀ ਬੰਦ ਕਰ ਦਿੱਤਾ।
ਪਰ ਮੌਸਮ ਬਹੁਤ ਸੋਹਣਾ ਹੈ, ਜ਼ਰੂਰ ਆਓ ਆਪਦੇ ਪਰਿਵਾਰ ਨਾਲ।
ਹਾਂ,
ਹਾਂ।
ਚੈਲ ਇਹ ਤੁਹਾਨੂੰ ਦੱਸ ਦਈਏ ਚੰਡੀਗੜ੍ਹ ਤੋਂ ਹੈਗਾ 102 ਕਿਲੋਮੀਟਰ ਆ। ਉੱਥੋਂ ਲੱਗ ਜਾਂਦੇ ਆਪਾਂ ਨੂੰ 3 ਘੰਟੇ ਚੰਡੀਗੜ੍ਹ ਤੋਂ, 3 3.5 ਘੰਟੇ।
ਇਹੋ ਜਿਹੇ ਨਜ਼ਾਰੇ ਤਾਂ ਕਿਤੇ ਵੀ ਨਹੀਂ ਹੈਗੇ।
ਤੇ ਚੰਡੀਗੜ੍ਹ
ਚੰਡੀਗੜ੍ਹ ਇਹੋ ਜਿਹੇ ਨਜ਼ਾਰੇ ਨਹੀਂ ਹੈਗੇ ਜਿੱਥੇ ਇਹ ਜਿਹੇ ਨਜ਼ਾਰੇ ਆ।
ਐ ਬੇਬੇ, ਬੇਬੇ ਜਿੱਥੇ ਆ ਜਾ ਉੱਥੋਂ ਦੀ ਹੋ ਕੇ ਰਹਿ ਜਾਂਦੀ ਆ।
ਹਾਂ।
ਵਾਕਿਆ ਨਜ਼ਾਰੇ ਨਹੀਂ ਇੱਧਰ, ਤੁਸੀਂ ਆਪ ਦੇਖੋ ਨਾ।
ਵੀ ਕਿੱਡਾ ਕਿੱਡਾ ਸੋਹਣਾ ਉੱਥੇ ਤਾਂ ਆਪਾਂ ਅੰਦਰ ਏਸੀ ਛੱਡੋ, ਪੱਖਾ ਛੱਡੋ।
ਉਹ ਪਹਿਲਾਂ ਉਹ ਵੇਖ ਲਓ, ਤੁਹਾਡੇ ਸਾਹਮਣੇ ਪਹਿਲਾਂ ਦੱਸਦਾ ਸੀ ਨਾ, ਹੁਣ ਸਾਰੇ ਬਲਰ ਹੋ ਗਿਆ।
ਹੂੰ।
ਆਪਾਂ ਸੱਜਣੋ ਆਪਾਂ ਥੱਲੇ ਜਾਵਾਂਗੇ,
ਹੁਣ ਫੇਰ ਹਨੇਰਾ ਹੀ ਹੋ ਗਿਆ ਲੈ।
ਹੂੰ।
ਉਹਨਾਂ ਦੀ ਜਿਹੜੇ ਇੱਥੇ ਲੋਕੀ ਰਹਿੰਦੇ ਨੇ ਉਹਨਾਂ ਦੀ ਲਾਈਫ ਦਿਖਾਵਾਂਗੇ ਕਿਵੇਂ ਰਹਿੰਦੇ ਨੇ।
ਹਾਂ।
ਕਿਵੇਂ ਰਹਿੰਦੇ ਆ।
ਉਧਰ ਆਂਟੀ ਇੱਕ ਉਹ ਮੱਝਾਂ ਗਾਵਾਂ ਚਾਰ ਰਹੇ।
ਪਹਿਲਾ ਵਲੌਗ ਆਪਣਾ ਇਹ ਹੋਊਗਾ ਥੱਲੇ ਵਾਲਾ, ਫਿਰ ਉਹ ਤੋਂ ਬਾਅਦ ਆਪਾਂ ਜੰਗਲ ਦੇ ਵਿੱਚ ਜਾਵਾਂਗੇ।
ਹਾਂ, ਜੰਗਲ, ਇੱਥੇ ਜੰਗਲ ਵੀ ਆ, ਬਾਅਦ ਚੋਂ ਆਪਾਂ ਕੈਂਪਿੰਗ, ਬਹੁਤ ਸੋਹਣੇ ਸੋਹਣੇ ਵਲੌਗ ਆ ਰਹੇ ਆ।
ਹਾਂ। ਹਨਾ ਆਂਟੀ ਜੀ?
ਮਾੜੀ ਜੀ ਬਰਸਾਤ ਹਟ ਜੇ ਨਾ,
ਬਿਲਕੁਲ
ਇੱਕ ਬੰਦਾ ਆਪਣਾ ਘਰੇ ਰਹਿ ਗਿਆ ਵਿਚਾਰਾ, ਹਨਾ?
ਗਰਮ ਗਰਮ। ਉਹ ਵੀ ਐ ਮਜਬੂਰੀ ਆ ਥੋੜੀ ਜੀ, ਹਨਾ
ਹਾਂ।
ਉਹ ਵੀ ਆ ਜਾਊਗਾ।
ਬਈ। ਆਇਆ ਘਰ ਵੀ ਅੱਜ ਕੱਲ ਦੇ ਜ਼ਮਾਨੇ 'ਚ ਸੁੰਨਾ ਨਹੀਂ ਛੱਡ
ਘਰ
ਹਾਂ, ਨਹੀਂ ਛੱਡਣਾ ਚਾਹੀਦਾ।
ਸਕਦੇ।
ਵੀ ਰੱਖਣੇ ਚਾਹੀਦੇ ਨਾ।
ਹਾਂ।
ਉਹਨਾਂ ਨੂੰ ਤਾਂ ਕਹੀਦਾ ਵੀ ਚੱਲ ਚੱਲ ਵੜਦੇ ਆ, ਤੇ ਪਰ ਆਇਆ ਵੀ ਇੱਕ ਖੇਤੀਬਾੜੀ ਦਾ ਕੰਮ ਹੋ ਜਾਂਦਾ, ਇੱਕ ਘਰ ਆਪਾਂ ਸਾਰਿਆਂ ਨੂੰ ਪਤਾ ਵੀ ਸੁੰਨਾ ਨਹੀਂ ਛੱਡ ਸਕਦੇ।
ਕਰੇ ਸਨਮਾਨ ਕਿੰਨਾ ਨਹੀਂ ਛੱਡ ਸਕਦੇ ਸੋਨੀ ਆਪਾਂ। ਹਾਂ,
ਇਹ ਵਾਹ ਜੀ ਵਾਹ।
ਆਇਆ ਰਸ ਸਵਾਦ, ਉਹ ਨਹੀਂ ਰਸ ਸਵਾਦ।
ਯਮੀ ਯਮੀ, ਬਹੁਤ ਸਵਾਦ ਹੈ।
ਇਹ ਤਾਂ ਜੰਮੀ ਜੰਮੀ ਆ, ਇਹ ਜੰਮੀ ਜੰਮੀ ਆ, ਬਹੁਤ ਸਵਾਦ ਆ।
ਹੈਂ ਕੀ ਹੈ?
ਜੰਮੀ ਜੰਮੀ।
ਲਓ ਜੀ ਸੱਜਣੋ, ਸਮਾਨ ਸਮੂਨ ਟਿਕਾ ਲਈਏ। ਮੈਂ ਕਿਹਾ ਹੈ ਬੇਬੇ ਟਿਕਾ ਲਈਏ ਨਾ ਸਮਾਨ।
ਕੰਮ ਤੇ ਕਰ, ਮੈਂ ਬਹਿ ਜਾ, ਮੈਨੂੰ ਛੱਡ ਨਾ ਜਾਇਆ ਇੱਥੇ ਕਿਤੇ, ਮੈਂ ਬਹਿ ਜਾਵਾਂ।
ਬੇਬੇ ਭਾਵੇਂ ਇੱਥੇ ਉੱਥੇ ਪਿੰਡ ਜਾਣ ਲੱਗੀ ਗੱਡੀ 'ਚ ਪਹਿਲਾਂ ਐਡਵੈਂਚਰ
ਉਹਦਾ ਨਾਂ ਕੀ ਸੀਗਾ?
ਨਹੀਂ ਡਿਵੈਂਸ਼ਨ ਡਿਵੈਂਸ਼ਨ, ਮੈਂ ਫਿਰ ਉਹ ਘੁੰਮਣਾ ਜਿਹੜੇ ਘਰ ਘੁਰ ਵੇਖਣੇ ਆ।
ਹੋਟਲ ਹੈ ਉਹ ਲੈ ਕੇ ਚੱਲਦੇ।
ਹਾਂ, ਉਹ ਲੈ ਕੇ ਚੱਲਦੇ ਹਾਂ।
ਬੇਬੇ ਨੂੰ ਸਾਡੇ ਨਾਲੋਂ ਵੀ ਜ਼ਿਆਦਾ ਐਕਸਾਈਟਮੈਂਟ ਹੋਈ ਪਈ ਆ। ਸੋ ਹੁਣ ਆਪਾਂ ਚੱਲਦੇ ਆ ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ।
ਹਾਂ।
ਸਮਾਨ ਸਮੂਨ ਲੱਦ ਲਈਏ ਆਪਾਂ।
ਹੂੰ।
ਮੰਮੀ ਵੀ ਰੈਡੀ ਸਟੈਡੀ ਹੋ ਗਏ ਤੇ ਆਉਣ ਲੱਗੇ ਆ।
ਥੋੜਾ ਥੋੜਾ ਮੀਂਹ ਪੈ ਰਿਹਾ ਨਾ ਕਿੰਨਾ।
ਹਨਾ ਮੀਂਹ ਬੜਾ ਵਧੀਆ, ਮੌਸਮ ਬੜਾ ਸੋਹਣਾ ਹੈ।
ਮੈਂ ਕਿੱਥੇ ਮੈਂ ਕਿੱਥੇ ਬਵਾਂ?
ਬੇਬੇ ਗਰਮੀ ਹੈ ਇੱਥੇ?
ਨਾ ਪੁੱਤ, ਗਰਮੀ ਦਾ ਤਾਂ ਨਾਮ ਨਹੀਂ ਹੋਣੀ ਆ, ਕਿੱਥੋਂ ਆ?
ਹੂੰ।
ਉਹਦਾ ਤਾਂ ਚੇਤਾ ਹੀ ਨਹੀਂ ਗਰਮੀ ਦਾ ਕਿੱਥੇ ਹੁੰਦੀ ਹੈ।
ਯਾਰ ਜਦੋਂ ਆਪਾਂ ਸ੍ਰੀ ਹਜ਼ੂਰ ਸਾਹਿਬ ਗਏ ਉੱਥੇ ਵੀ ਮੀਂਹ ਪੈਂਦੇ ਰਹੇ, ਹੁਣ ਇੱਥੇ ਆਏ ਇੱਥੇ ਵੀ ਇੰਨਾ ਠੰਡਾ ਠੰਡਾ ਮੌਸਮ ਆ।
ਰੱਬ ਆਪਣੇ ਤੇ ਖੁਸ਼ ਰਹਿੰਦਾ।
ਹੈ
ਆਪਾਂ ਖੁਸ਼ ਰਹਿੰਦੇ ਨਾ ਆਉਣ ਜਾਣ ਤੇ, ਤੇ ਰੱਬ ਵੀ ਆਪਣੇ ਤੇ ਖੁਸ਼ ਹੀ ਰਹਿੰਦਾ।
ਬੇਬੇ ਕਹਿੰਦੇ ਬਾਹਰ ਲਈ ਫਿਰੋ ਸੱਜਣੋ।
ਲਓ ਜੀ, ਤਿਆਰ ਹੋ, ਚੱਲੀਏ ਬੇਬੇ ਅੱਗੇ?
ਚੱਲ ਕੇ ਹੋਰ ਕੁਛ ਵੇਖੀਏ ਹੁਣ ਚੱਲ ਕੇ, ਤਾਂ ਰਾਤ ਦੇ ਵੇਖੀ ਜਾਂਦੇ ਆ।
ਅਗਲੀ ਮੰਜ਼ਲ ਨੂੰ ਵਧੀਏ ਫਿਰ ਹੁਣ ਆਪਾਂ।
ਹਾਂ, ਅਗਲੀ ਮੰਜ਼ਿਲ।
ਹੁਣ ਆਪਾਂ ਉਹ ਉੱਥੇ ਸੀ ਤੰਬੂ ਲਾਉਂਦਾ ਚੋਟੀ ਤੇ, ਚੋਟੀ ਤੇ ਜਾ ਕੇ ਤੰਬੂ ਲਾਉਣਾ ਹੀ ਆਪਾਂ, ਠੀਕ ਆ?
ਠੀਕ ਆ।
ਤੇ ਜੇ ਡਰ ਲੱਗਾ?
ਲੈ ਬੇਬੇ, ਮੰਮੀ ਨੂੰ ਸਮਝਾ, ਡਰੀ ਦਾ।
ਨਹੀਂ, ਕੋਈ ਡਰ ਡੁਰ ਕੋਈ ਤੰਬੂ ਜੇ ਅੱਗੇ ਅੱਗੇ ਪਹਾੜਾਂ ਤੇ ਲਾਇਆ ਹੀ ਉੱਥੇ ਤੰਬੂ, ਉੱਥੇ ਕਿਹੜਾ ਕੋਈ ਡਰ ਲੱਗਦਾ ਸੀ।
ਹਾਂ। ਮੈਂ ਦਲੇਰ ਬੇਬੇ ਬਹੁਤ ਦਲੇਰ।
ਨਹੀਂ, ਮੀਂਹ ਪੈ ਗਿਆ ਸੀ ਵਾਧੂ।
ਬੱਚੇ ਵੇਖ ਲਾ, ਕੋਟੀਆਂ ਪਾਈਆਂ, ਸਕੂਲ ਜਾਂਦੇ, ਮੀਂਹ 'ਚ ਹੀ ਤੁਰੇ ਜਾਂਦੇ।
ਹਾਂ।
ਸਾਰਿਆਂ ਦੇ ਕੋਟੀਆਂ ਪਾਈਆਂ, ਮੌਸਮ ਠੰਡਾ ਨਾ।
ਮੀਂਹ ਸੋਹਣੇ ਪੈਂਦਾ ਰਹਿੰਦਾ ਵਾ।
ਨਾਲੇ ਉਹ ਵੀ ਠੰਡਾ ਮੌਸਮ ਆ।
ਉਹ ਵੀ ਠੰਡਾ ਮੌਸਮ ਆ।
ਆਪਣੇ ਆ ਕੇ ਤੇ
ਧਰਤੀ ਠੰਡੀ ਆ ਇਹ।
ਕਿੰਨੀ ਹਰਿਆਲੀ ਹਰਿਆਲੀ ਆ। ਮੀਂਹ ਆਪਣੇ ਨਾਲ ਹੀ ਆਇਆ ਲੱਗਦਾ ਇੱਥੇ।
ਲਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲੇ ਆ ਗਾਉਂ ਮੇ। ਇੱਕ ਗਾਉਂ ਮੇ, ਗਾਉਂ ਮਤਲਬ ਪਿੰਡ ਚ ਲੈ ਕੇ ਚੱਲੇ ਆ, ਜਿਹੜੇ ਪਹਾੜੀ ਪਿੰਡ ਹੁੰਦੇ ਨੇ।
ਗਾਉਂ ਮੈਂ? ਅੱਛਾ, ਪਿੰਡ 'ਚ। ਅੱਛਾ, ਪਹਾੜਾਂ ਵਾਂਗੂ ਜਿਵੇਂ ਪਹਾੜੀ ਬੱਕਰੀਆਂ ਹੁੰਦੀਆਂ ਰੱਖੀਆਂ ਹੁੰਦੀਆਂ ਲੋਕਾਂ ਦੇ, ਪਹਾੜੀ ਪਿੰਡ ਹੁੰਦੇ ਆ।
ਹਾਂ, ਹੁਣ ਬੇਬੇ ਕਹਿੰਦੀ ਮੈਂ ਘਰ ਵੇਖ ਕੇ ਆਉਣੇ ਜਿਹੜੇ।
ਹਾਂ, ਉਹ ਘਰ ਇੱਕ ਜ਼ਰੂਰ ਵੇਖਣਾ, ਭਾਵੇਂ ਔਖੀ ਹੋ ਕੇ ਵੇਖਾਂ, ਘਰ ਜ਼ਰੂਰ ਵੇਖਿਆ।
ਇੱਥੇ ਲੋਕਾਂ ਨੇ ਜ਼ਿਆਦਾ ਗਾਵਾਂ ਵੀ ਰੱਖੀਆਂ, ਬੱਕਰੀਆਂ ਵੀ ਰੱਖੀਆਂ, ਵਿਚਾਰੇ ਐਂ ਚਾਰਦੇ ਆ।
ਸਾਰਾ ਕੁਛ ਰੱਖਿਆ ਸੋਨੇ।
ਹਾਂ, ਉੱਤੋਂ ਆਪਾਂ ਵੇਖਿਆ ਸੀ ਨਾ, ਉੱਤੋਂ ਬਹੁਤ ਸੋਹਣੇ ਲੱਗਦੇ ਸੀ ਥੱਲੇ ਨੂੰ ਘਰ। ਮੀਂਹ ਪਈ ਜਾਂਦਾ, ਕਿਣਮਣ ਹੋਈ ਜਾਂਦੀ।
ਹਾਂ, ਹਟੀ ਨਹੀਂ।
ਕਿੰਨ ਮਿੰਨ ਕਿੰਨ ਮਿੰਨ ਪੈਂਦੀਆਂ ਕਣੀਆਂ।
ਉਤੋਂ ਰਾਹ ਆਪਾਂ ਨੂੰ ਐ ਲੱਗਦਾ ਸੀ ਟੁੱਟਾ ਜਿਹਾ, ਪਰ ਠੀਕ ਆ।
ਨਹੀਂ, ਵਾਹਵਾ ਗੱਡੀਆਂ ਆਉਂਦੀਆਂ ਸੋ ਨਹੀਂ, ਮੈਨੂੰ ਆ ਡਰ ਲੱਗਦਾ ਬਹੁਤ ਜ਼ਿਆਦਾ, ਭੀੜੀ ਸੜਕ, ਸਿੰਗਲ ਸੜਕਾਂ।
ਹਾਂ।
ਓ ਮਾਈ ਗॉड।
ਹਾਂ, ਓ ਮਾਈ ਗॉड, ਆ ਤਾਂ ਮੈਂ ਸਪਰੇਅ ਕੀਤੀ ਨੀ, ਲਾਲ ਲਾਲ ਘਾਹ ਲਾਮ।
ਰੋਡ ਜਿਹਾ ਸੋਹਣਾ ਯਾਰ, ਹਨਾ ਮੈਂ
ਇਹ ਆਪਣੇ ਸਵਾਗਤ ਵਾਸਤੇ ਵਿਛਾਏ ਆ ਫੁੱਲ ਲਾਲ ਲਾਲ।
ਫੁੱਲ ਵਿਛਾਏ ਆ।
ਗੁਰੂ ਮਹਾਰਾਜ ਆਪਣੇ ਨਾਲ ਵਸਦਾ।
ਬੇਬੇ ਸਾਰ ਨਾਲ ਹੀ ਵਸਦਾ ਹੋਵੇ।
ਵਸਦਾ, ਸਭ ਨੇ ਵਸਦਾ, ਜਿਹੜੇ ਆਪਣੇ ਨਾਲ ਆ, ਉਹਨਾਂ 'ਚ ਵੀ ਵਸਦਾ ਤੇ ਆਪਣੇ 'ਚ ਵੀ ਵਸਦਾ। ਆਵੇ ਡੰਡੀਆਂ ਬਣੀਆਂ ਚੜ੍ਹਨ ਨੂੰ, ਨਿੱਕੇ ਨਿੱਕੇ ਬੂਟੇ ਜਿਹੇ ਸੋਹਣੇ ਆ।
ਨੇੜੇ ਤੇੜੇ ਤਾਂ ਲੱਗਦਾ ਨਹੀਂ ਕੋਈ ਪਿੰਡ ਹੋਊ।
ਉਹ ਤੇ ਜਾ ਕੇ ਘੁੰਮ ਕੇ ਜੀ ਮੰਮਾ।
ਉੱਤੋਂ ਵੇਲੋਂ ਵੇਖਣ ਨੂੰ ਲੱਗਦਾ ਵੀ ਨੇੜੇ ਜਿਹਾ ਹੋਊਗਾ ਨਾ।
ਜਿਵੇਂ ਆਹ ਖੜਾ ਹੁੰਦਾ, ਜਿਵੇਂ ਆਹ ਖੜਾ ਹੁੰਦਾ।
ਹਾਂ, ਤੇ ਕਿੰਨਾ ਵਲਵਲੇਵਾਂ ਜਿਹਾ ਪਾ ਕੇ ਸੱਪ ਵਾਂਗੂ ਆਏ ਉੱਤੋਂ।
ਬਹੁਤ ਵਲ ਪੈ ਜਾਂਦਾ, ਹਾਂ, ਵਲ ਵਲ ਪੈ ਜਾਂਦਾ। ਆ ਸੜਕਾਂ ਕੋਣੀ ਮੋੜ ਜੇ ਹੈਗੀਆਂ ਨਿੱਕੀਆਂ ਨਿੱਕੀਆਂ।
ਮੋੜ ਕੋੜ ਜੇ ਬਾਹਲੇ ਆ।
ਬਾਹਲੇ ਆ, ਹਾਂ।
ਰਾਤ ਨੂੰ ਜਾਣ ਵਾਲਾ ਤਾਂ ਨਹੀਂ ਹੈਗਾ ਇਹ।
ਨਾ ਨਾ, ਰਾਤ ਨੂੰ ਜਾਣ ਵਾਲਾ ਕਿਹੜਾ ਮੌਸਮ ਹੈ ਉੱਥੇ।
ਪਿੰਡ ਦਾ ਨਾਂ ਕੀ ਆ?
ਚਾਚਾ।
ਯੇ ਜੇ ਯੇ ਯੇ।
ਕਿੱਥੇ ਆ ਗਏ ਬੇਬੇ?
ਦੱਸਾਂ ਕਿੱਥੇ?
ਕਿੱਥੇ?
ਸਮਝ ਨਹੀਂ ਆਉਂਦੀ।
ਭੂਲ ਭੁਲਈਏ ਮੇਂ ਆ ਚੁੱਕੇ ਹੈਂ।
ਹਾਂ, ਕੀ ਕੋਈ ਸਮਝ ਨਹੀਂ ਆਉਂਦਾ, ਬੱਚਾ ਕਿੱਧਰ ਲਈ ਫਿਰਦਾ ਝਮੇਲਿਆਂ 'ਚ। ਹਾਂ।
ਮੇਲੇ।
ਨਵੇਂ ਹੀ ਥਾਂ ਘੁਮਾਉਂਦਾ, ਨਵੇਂ ਹੀ ਥਾਂ ਘੁਮਾਉਂਦਾ।
ਬੇਬੇ, ਨਵੇਂ ਨਵੇਂ ਘੁੰਮਣੇ ਜਿਹੜੇ ਫਿਰ ਆਪਾਂ ਚੀਜ਼ ਕਦੇ ਵੇਖੀ ਨਹੀਂ।
ਤੇ ਨਵੀਂ ਗੱਡੀ ਤੇ ਨਵੀਆਂ ਹੀ ਜਗ੍ਹਾ ਵੇਖਣੀਆਂ ਕਿ ਆਪਾਂ ਤਾਂ।
ਯਾਰ, ਉਧਰ ਵੇਖੀ ਰਿਹਾ, ਉਹ ਪਹਾੜੀ ਰਹਿ ਗਈ ਉਹ।
ਹਾਂ।
ਯਾਰ, ਉਹ ਰਿਹਾ ਗਾਉਂ ਹਨਾ। ਲਓ ਵੀ ਸੱਜਣੋ, ਇੱਧਰ ਕਰਾਂ ਦੀ ਵਿਊ ਚੈੱਕ ਕਰੋ, ਆਏ ਹਾਏ ਹਾਏ। ਐਡੇ ਸੋਹਣੇ ਪਹਾੜ। ਡਲਹੌਜੀ ਗਏ ਸੀ, ਉੱਥੇ ਬਰਫੀਲਾ ਏਰੀਆ ਸੀ ਤੇ ਇੱਥੇ ਐਡਾ ਕੁ ਸੋਹਣਾ ਵਿਊ, ਇੰਨਾ ਕੁ ਸੋਹਣਾ ਨੇਚਰ ਆ ਨਾ ਆਸੇ ਪਾਸੇ। ਪਹਾੜ ਵੀ ਐਡੇ ਐਡੇ, ਉਹ ਬੱਦਲ ਵੀ ਥੱਲੇ ਆ, ਬੱਦਲਾਂ ਦੇ ਉੱਪਰ ਘਰ ਬਣੇ ਹੋਏ ਆ। ਸੋ ਐਡਾ ਸੋਹਣਾ ਨੇਚਰ ਆ ਨਾ। ਲਓ ਵੀ ਸੱਜਣੋ, ਕਰਾਂ ਦੀ ਸਾਹਮਣੇ ਵਿਊ ਚੈੱਕ ਕਰੋ, ਆਏ ਹਾਏ, ਹਵਾ ਵਗ ਰਹੀ ਆ ਠੰਡੀ ਠੰਡੀ, ਕੁਦਰਤ ਦੇ ਕਿਆ ਹੀ ਨਜ਼ਾਰੇ ਨੇ ਬੇਬੇ।
ਜਦੋਂ ਬਾਹਰ ਨਿਕਲ ਐ ਕਰਾਂਗੇ।
ਕਿਵੇਂ?
ਜੇ ਬਾਹਰ ਨਿਕਲੇ ਨਾ, ਹੁਣ ਤਾਂ ਇੱਥੇ ਗਰਮੀ ਲੱਗਦੀ, ਪਤਾ ਲੱਗੂਗਾ, ਵੇਖੀ ਠੰਡੀ ਠੰਡੀ।
ਆਹ ਵੇਖੋ ਪਹਾੜ ਯਾਰ, ਤੁਸੀਂ ਪਹਾੜ ਦੇਖੋ, ਪਹਾੜ ਕਿੱਡੇ ਕਿੱਡੇ ਨੇ ਇੱਧਰ।
ਬੱਲੇ।
ਆਹ ਦੇਖੋ, ਐਡਾ ਸੋਹਣਾ ਏਰੀਆ, ਇੰਨੀ ਸੋਹਣੀ ਵਾਈਬ, ਓਏ ਹੋਏ ਓਏ ਹੋਏ, ਜਿੰਨਾ ਕਹਿ ਲਓ ਓਨਾ ਘੱਟ। ਉਹ ਉੱਪਰ ਤੱਕ ਪਹਾੜ, ਬਹੁਤ ਸੋਹਣਾ ਵਿਊ ਯਾਰ। ਬੇਬੇ, ਇਦਾਂ ਦੀਆਂ ਚੀਜ਼ਾਂ ਵੇਖੀਆਂ?
ਪਹਾੜ ਵੀ ਅਲੈਹਦੇ ਤੇ ਰੁੱਖ ਵੀ ਅਲੈਹਦੇ ਹੀ ਆ, ਦੁਨੀਆ ਵੀ ਅਲੈਹਦੀ ਆ।
ਲਓ ਜੀ, ਤੁਹਾਨੂੰ ਹੁਣ ਦਿਖਾਉਣੇ ਆਪਾਂ ਕੁਦਰਤ ਦੇ ਨਜ਼ਾਰੇ, ਫੇਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਏ ਕਿੱਥੇ ਹੋਏ ਆ। ਪਹਿਲਾਂ ਤੁਸੀਂ ਇੱਕ ਵਾਰੀ ਵਿਊ ਹੀਰਿਆ ਦਿਖਾ ਦੇ ਸਾਰਿਆਂ ਨੂੰ। ਸਾਰਾ ਸਾਰਾ ਚੈਲ ਦਿਖਦਾ ਇੱਥੋਂ।
ਆਪਾਂ ਡਰੋਨ ਨਾਲ ਵਿਖਾਉਣੇ ਸਾਰਾ ਕੁਝ।
ਡਰੋਨ ਸ਼ਾਟ ਲਾਉਣੇ। ਇਹ ਆਪਾਂ ਪਿੰਡ 'ਚ ਆਏ ਹੋਏ ਆ ਤੇ ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਇੱਥੋਂ ਦੇ ਲੋਕ ਰਹਿੰਦੇ ਨੇ, ਉਹਨਾਂ ਦੀ ਵਿਲੇਜ ਲਾਈਫ ਕਿੱਦਾਂ, ਉਹ ਜਿਵੇਂ ਮੱਝਾਂ ਗਾਵਾਂ ਰੱਖੀਆਂ ਉਹਨਾਂ ਨੇ, ਭੈਣ ਉਹਨਾਂ ਨੇ, ਹਨਾ। ਸੋ ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ये आपकी है? अच्छा, ये दिखा दें हम?
हम आपका गांव देखने आए हैं।
आपका घर ऊपर है? हाँ जी। ਉਹ ਉੱਪਰ ਉਹਨਾਂ ਦਾ ਘਰ ਵੇਖੋ, ਉਧਰੋਂ ਆਉਂਦੇ ਪਏ ਵੇਖੋ।
ਅੱਛਾ ਵੀ।
ਅੱਛਾ, ਬਾਅਦ 'ਚ ਸਾਰਾ ਕੁਝ ਦਿਖਾਵਾਂਗੇ ਇੱਕ ਵਾਰੀ।
ਤਾਂ ਹੀ ਇਹ ਪਤਲੇ ਪਤਲੇ ਆ ਇੰਨਾ।
पंजाबी आती है? पंजाबी आती है आपको?
हाँ जी।
पंजाबी।
नहीं जी।
कितनी गायें रखी है आपने?
हमने तो तीन।
उसके सींग कितने बड़े हैं।
बैल है।
अच्छा, बैल है वो।
बाकी ये गाय है, ये बच्छी है।
ये दूध देती है?
हाँ जी।
दूध देती, दूध?
हाँ जी।
अच्छा, अच्छा।
ਉਹ ਜੀ, ਨੋ, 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 ਉਹਨੇ ਕਹਿੰਦੀ ਨੋ, ਉਹ ਕਹਿੰਦੀ ਨੋ।
ਇਹ ਆਇਆ ਨਾ, ਇਹ ਮੈਨੂੰ ਲੱਗਦਾ ਜਰਸੀ ਗਾਂ ਹੈ, ਹਨਾ? ਜਰਸੀ ਗਾਂ ਇਹ ਹੈਗੀਆਂ ਠੰਡੇ ਇਲਾਕੇ ਦੀਆਂ। ਲੈ ਤਾਂ ਆਪਾਂ ਵੀ ਉੱਧਰ ਜਾਂਦੇ ਹਾਂ, ਪਰ ਉਹ ਵਿਚਾਰੀਆਂ ਉੱਧਰ ਗਰਮੀ ਮਨਾਉਂਦੀਆਂ ਵੇਖ ਲਾ।
ਬੜੇ ਮਿਹਨਤੀ ਨੇ ਲੋਕ।
ਹਾਂ, ਕਿੱਥੋਂ ਉੱਤਰ ਕੇ ਆਉਂਦੇ ਆ ਇਹ, ਤਾਂ ਹੀ ਇਹ ਪਤਲੇ ਪਤਲੇ ਪਏ ਆ ਸਾਡੇ।
ये देखो, मोटे मोटे हैं।
वैसे ना तो हम जंगल में जाते हैं, घास लाना, लकड़ी लाना।
ਆਪ ਹੀ।
नीचे जाते हैं आप, नीचे जंगल में?
नहीं, ऊपर।
अच्छा, ऊपर जाते हो।
ਹਾਂ।
अच्छा।
वहां से लकड़ी और क्या है?
नमस्ते।
ਨਮਸਤੇ।
अच्छा, पानी लेके आए?
ये तो गाय के लिए, गाय के लिए लाए वगैरह।
ਅੱਛਾ, ਫੀਡ ਹੈ।
ਫੀਡ। ਲਓ ਜੀ, ਸਾਰੇ ਬਹੁਤ ਮਿਹਨਤੀ ਨੇ। ਉਹ ਉੱਤੇ ਗਾਉਂ ਗਾਂ ਦਾ ਕਹੀ ਜਾਂਦਾ, ਗਾਉਂ ਦਾ ਆਪਾਂ ਪਿੰਡ ਦਾ ਨਾਂ ਦੱਸ ਦਈਏ। ਪਿੰਡ ਦਾ ਨਾਂ गाँव का ਤੁਹਾਡੇ क्या नाम है गाँव का?
ਪਿੰਡ ਦਾ ਨਾਂ ਪੁੱਛੋ ਪਹਿਲਾਂ ਚੰਗੀ ਤਰ੍ਹਾਂ।
झाझा।
ਜਾਜਾ।
ਝਾਝਾ।
ਝਾਝਾ। ਝਾਝਾ ਕਾ। ਪੰਜਾਬੀ ਚ ਝਾਝਾ ਕਹਾਂ, ਇਹ ਜਾਜਾ ਹੈ।
ਵਿਊ।
ਝਾਝਾ ਗਾਉਂ ਆਏ ਆ ਤੇ ਵਿਊ ਦੇਖੋ ਤੁਸੀਂ, ਦਿਲ ਤੇ ਲੱਗਦਾ ਪਿਆ ਨਾ ਹਲੇ ਉਹ ਬੱਦਲ ਆ, ਉਹ
ਇਹ ਪੂਰਾ ਡਰੋਨ ਨਾਲ ਵਿਖਾਵਾਂਗੇ ਜਦੋਂ ਬਹੁਤ ਘੈਂਟ।
ਪਹਾੜ ਬੜੇ ਵੱਡੇ ਨੇ, ਬੱਦਲਾਂ ਕਰਕੇ ਨਹੀਂ ਦਿਸਦੇ।
ਇੱਥੇ ਮੌਸਮ ਐਂ ਹੀ ਰਹਿੰਦਾ ਠੰਡਾ ਹੀ ਹਮੇਸ਼ਾ ਹੀ?
नहीं, नहीं, थोड़ा गर्मियों में थोड़ा सा, मतलब इतना भी नहीं। हाँ। आजकल बरसात है ना, इसी वजह से।
ਹਾਂ। ਸਾਡੇ ਤਾਂ ਬਹੁਤ ਗਰਮੀ ਆ।
हमारे पंजाब में ਬਹੁਤ ਹੈ।
नहीं है इतनी, हमारे ठंड होती है यहाँ पे।
ਹਾਂ, ਏਸੀ ਦੀ ਤਾਂ ਜ਼ਰੂਰਤ ਹੀ ਨਹੀਂ ਪੈਂਦੀ ਇੱਥੇ, ਹੈਂ।
ਇੱਥੇ ਪੱਖਿਆਂ ਦੀ ਨਹੀਂ ਲੋੜ ਪੈਂਦੀ, ਤੁਸੀਂ ਏਸੀ ਦੀ ਗੱਲ ਕਰਦੇ।
ਹਾਂ, ਕੁਦਰਤ ਦਾ ਏਸੀ ਹੈ।
ਲਓ ਜੀ।
ਤੁਸੀਂ ਗਾਵਾਂ ਹੀ ਰੱਖੀਆਂ, ਬੱਕਰੀਆਂ ਨਹੀਂ ਰੱਖੀਆਂ?
नहीं जी, वो नहीं रखते हम।
ਅੱਛਾ, ਗਾਂ। ਮੱਝਾਂ ਵੀ ਨਹੀਂ ਰੱਖਦੇ?
ਲਓ ਜੀ, ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੇ ਲੋਕ ਇੱਥੋਂ ਦੇ ਰਹਿੰਦੇ ਨੇ, ਸ਼ਹਿਰ ਤੇ ਆਪਾਂ ਸਾਰੇ ਦੇਖ ਹੀ ਲੈਂਦੇ ਹਾਂ ਆਮ ਤੌਰ ਤੇ, ਕਿ ਜਿਹੜੇ ਇੱਥੋਂ ਦੇ ਪਿੰਡ ਨੇ, ਤੁਹਾਨੂੰ ਇਹਨਾਂ ਦੀ, ਜਿਹੜੇ ਪਿੰਡ 'ਚ ਲੋਕ ਰਹਿੰਦੇ ਨੇ, ਉਹਨਾਂ ਦੀ ਲਾਈਫ ਦਿਖਾਈਏ, ਕਿੰਨਾ ਸਟਰਗਲ ਕਰਦੇ ਨੇ, ਕਿੱਦਾਂ ਰਹਿੰਦੇ ਨੇ।
ਹਾਂ, ਆਪਾਂ ਉੱਤੇ ਚੜ੍ਹ ਕੇ ਵਿਖਾਵਾਂਗੇ ਨਾ।
ਤਾਂ ਵੀ।